ਗੁੱਡ ਮਾਰਨਿੰਗ ਸਟੂਡੈਂਟਸ, ਤੁਸੀਂ ਵੇਖ ਰਹੇ ਹੋ ਆਪਣਾ ਮਨਪਸੰਦ YouTube channel study circle 07। ਇਸ ਚੈਨਲ ਤੇ ਆਪਾਂ ਪੰਜਾਬ ਵਿੱਚ ਹੋਣ ਵਾਲੇ ਹਰ ਕੰਪੀਟੀਸ਼ਨ ਐਗਜ਼ਾਮ ਦੀ ਤਿਆਰੀ ਕਰਾਂਗੇ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਅੱਜ ਦੀ ਆਪਣੀ ਕਲਾਸ ਸੈਕਿੰਡ ਹੈ। ਫਸਟ ਕਲਾਸ ਦੇ ਵਿੱਚ ਵੀ ਆਪਾਂ ਪੰਜਾਬ ਪੁਲਿਸ ਤੋਂ ਰਿਲੇਟਡ ਬਹੁਤ ਹੀ ਜ਼ਿਆਦਾ important previous year question MCQs ਕੀਤੇ ਸੀਗੇ, ਤਾਂ ਇਸੇ ਤਰ੍ਹਾਂ ਇਸ ਕਲਾਸ ਦੇ ਵਿੱਚ ਵੀ ਆਪਾਂ ਬਹੁਤ ਹੀ ਇੰਪੋਰਟੈਂਟ MCQs ਕਰਾਂਗੇ। ਅੱਜ ਦੀ ਆਪਾਂ ਕਲਾਸ ਸ਼ੁਰੂ ਕਰਦੇ ਹਾਂ। ਉਸ ਤੋਂ ਪਹਿਲਾਂ ਜੇਕਰ ਤੁਸੀਂ ਇਸ ਚੈਨਲ ਤੇ ਨਵੇਂ ਹੋ ਤਾਂ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਲਾਈਕ ਅਤੇ ਸ਼ੇਅਰ ਵੀ ਜ਼ਰੂਰ ਕਰਿਓ ਜੇਕਰ ਕਲਾਸ ਵਧੀਆ ਲੱਗਦੀ ਹੈ ਤਾਂ। ਤਾਂ ਇਸ ਦੇ ਨਾਲ ਹੀ ਇੱਕ ਹੋਰ ਇਨਫੋਰਮੇਸ਼ਨ, ਜੇਕਰ ਤੁਸੀਂ ਸਾਡੇ ਟੈਲੀਗ੍ਰਾਮ ਲਿੰਕ ਨਾਲ ਜੁੜਨਾ ਚਾਹੁੰਦੇ ਹੋ ਤਾਂ ਨੀਚੇ ਦਿੱਤੇ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਟੈਲੀਗ੍ਰਾਮ ਲਿੰਕ ਦਿੱਤਾ ਗਿਆ ਹੈ, ਤਾਂ ਤੁਸੀਂ ਜਿਹਦੇ ਨਾਲ ਸਾਡੇ ਟੈਲੀਗ੍ਰਾਮ ਨਾਲ ਗਰੁੱਪ ਨਾਲ ਜੁੜ ਸਕਦੇ ਹੋ। ਤਾਂ ਇਸ ਦੇ ਨਾਲ ਹੀ ਅੱਜ ਦੀ ਆਪਾਂ ਕਲਾਸ ਸ਼ੁਰੂ ਕਰਦੇ ਹਾਂ। ਤਾਂ ਪਹਿਲਾ ਕੁਐਸਚਨ ਆਪਾਂ ਸਟਾਰਟ ਕਰਦੇ ਹਾਂ। ਭਾਰਤ ਦੇ ਮੁੱਖ ਚੋਣ ਕਮਿਸ਼ਨਰ ਨੂੰ ਡੈਸ਼ ਦੁਆਰਾ ਮਹਾਂਦੋਸ਼ ਜ਼ਰੀਏ ਹੀ ਪਦਵੀ ਤੋਂ ਹਟਾਇਆ ਜਾ ਸਕਦਾ ਹੈ। ਚਾਰ ਆਪਸ਼ਨ ਨੇ: ਸੰਸਦ, ਰਾਸ਼ਟਰਪਤੀ, ਪ੍ਰਧਾਨ ਮੰਤਰੀ ਜਾਂ ਸੁਪਰੀਮ ਕੋਰਟ। ਤਾਂ ਇਸ ਕੁਐਸਚਨ ਦਾ ਰਾਈਟ ਆਨਸਰ ਹੈ ਆਪਸ਼ਨ ਨੰਬਰ ਫਸਟ, ਸੰਸਦ। ਸੰਸਦ ਜਿਹੜੀ ਹੈਗੀ ਉਹ ਆਪਣੇ ਮੁੱਖ ਚੋਣ ਕਮਿਸ਼ਨਰ ਨੂੰ ਮਹਾਂਦੋਸ਼ ਜ਼ਰੀਏ ਪਦਵੀ ਤੋਂ ਹਟਾ ਸਕਦੀ ਹੈ। ਤਾਂ ਸੰਸਦ ਦਾ ਜ਼ਿਕਰ ਆਪਣੇ ਭਾਰਤੀ ਸੰਵਿਧਾਨ ਦੇ 79 ਆਰਟੀਕਲ ਦੇ ਵਿੱਚ ਹੈ। ਸੰਸਦ ਤਿੰਨ ਮੁੱਖ ਪਿਲਰਾਂ ਤੋਂ ਮਿਲ ਕੇ ਬਣਦੀ ਹੈ। ਕਿਹੜੇ ਨੇਗੇ? ਰਾਸ਼ਟਰਪਤੀ, ਲੋਕ ਸਭਾ ਅਤੇ ਰਾਜ ਸਭਾ। ਤਾਂ ਇਸ ਦੇ ਨਾਲ ਹੀ ਅਗਲਾ ਨੈਕਸਟ ਕੁਐਸਚਨ ਕਰਦੇ ਹਾਂ ਆਪਾਂ। ਹੇਠ ਦਿੱਤਿਆਂ ਵਿੱਚੋਂ ਭਾਰਤੀ ਸੰਵਿਧਾਨ ਦੇ ਕਿਸ ਅਨੁਛੇਦ ਤਹਿਤ ਸੁਪਰੀਮ ਕੋਰਟ ਕੋਲ ਨਾਗਰਿਕ ਦੇ ਮੌਲਿਕ ਅਧਿਕਾਰਾਂ ਨੂੰ ਲਾਗੂ ਕਰਨ ਲਈ ਇੱਕ ਰਿਟ ਜਾਰੀ ਕਰਨ ਦਾ ਅਧਿਕਾਰ ਹੈ? ਚਾਰ ਆਪਸ਼ਨ ਨੇ: ਆਰਟੀਕਲ 13, 14, 21 ਤੇ 32। ਤਾਂ ਇਸ ਕੁਐਸਚਨ ਦਾ ਰਾਈਟ ਆਨਸਰ ਹੈ ਆਪਸ਼ਨ ਨੰਬਰ 4th, article 32 ਦੇ ਵਿੱਚ ਰਿਟ ਜਾਰੀ ਕਰਨ ਦਾ ਅਧਿਕਾਰ ਦਿੱਤਾ ਗਿਆ ਹੈ। ਜਿਹੜੇ ਆਪਣੇ ਮੌਲਿਕ ਅਧਿਕਾਰ ਨੇ, ਇਹ ਕਿੰਨੇ ਤੋਂ ਕਿੰਨੇ ਤੱਕ ਨੇਗੇ? ਤਾਂ 12 ਤੋਂ 35 ਤੱਕ ਇਸ ਆਰਟੀਕਲ ਦੇ ਵਿੱਚ ਮੌਲਿਕ ਅਧਿਕਾਰਾਂ ਦਾ ਜ਼ਿਕਰ ਕੀਤਾ ਗਿਆ ਹੈਗਾ। ਤਾਂ ਇਸ ਦੇ ਨਾਲ ਹੀ ਜਿਹੜੀ ਰਿਟ ਜਾਰੀ ਕਰਨ ਦਾ ਅਧਿਕਾਰ ਹੈ, ਉਹ ਕਿਹੜੇ ਆਰਟੀਕਲ ਦੇ ਵਿੱਚ ਹੈ? ਤਾਂ ਆਰਟੀਕਲ 32 ਦੇ ਵਿੱਚ ਰਿਟ ਜਾਰੀ ਕੀਤੀਆਂ ਗਈਆਂ ਨੇ। ਰਿਟ ਕਿੰਨੇ ਤਰ੍ਹਾਂ ਦੀਆਂ ਨੇਗੀਆਂ? ਪੰਜ ਤਰ੍ਹਾਂ ਦੀਆਂ। ਤਾਂ ਇਸ ਦੇ ਨਾਲ ਹੀ ਨੈਕਸਟ ਅਗਲਾ ਕੁਐਸਚਨ ਕਰਦੇ ਹਾਂ ਆਪਾਂ। ਫਸਲ ਦੀ ਜ਼ਰੂਰਤ ਅਨੁਸਾਰ ਮਿੱਟੀ ਨੂੰ ਲੋੜੀਂਦੀ ਡੂੰਘਾਈ ਤੱਕ ਢਿੱਲੀ ਅਤੇ ਮੁਸਾਮਦਾਰ ਬਣਾਉਣ ਲਈ ਸਭ ਤੋਂ ਮੂਲ ਕੰਮ ਹੈ: ਡਲਾ ਮਿੱਧਣਾ, ਹਲ ਚਲਾਉਣਾ, ਤਵੀਆਂ ਫੇਰਨਾ ਜਾਂ ਰੂੜੀ ਖਾਦ ਮਿਲਾਉਣਾ।
ਤਾਂ ਇਸ ਕੁਐਸਚਨ ਦਾ ਰਾਈਟ ਆਨਸਰ ਹੈ ਆਪਸ਼ਨ ਨੰਬਰ ਸੈਕਿੰਡ, ਹਲ ਚਲਾਉਣਾ। ਜਿਵੇਂ ਕਿ ਆਪਾਂ ਪੰਜਾਬ ਦੇ ਵਿੱਚ ਲਗਭਗ ਸਾਰੇ ਪੇਰੈਂਟਸ ਜਿਨ੍ਹਾਂ ਦੇ ਨੇ, ਉਹ ਲਗਭਗ ਖੇਤੀ ਹੀ ਕਰਦੇ ਨੇਗੇ। ਤਾਂ ਜਿਵੇਂ ਆਪਾਂ ਨੂੰ ਪਤਾ ਹੀ ਹੈ ਕਿ ਮਿੱਟੀ ਨੂੰ ਮੁਲਾਇਮ ਜਾਂ ਇੱਕ ਡੂੰਘਾਈ ਤੱਕ ਢਿੱਲੀ ਕਰਨ ਵਾਸਤੇ ਆਪਾਂ ਕੀ ਕਰਦੇ ਹਾਂ? ਹਲ ਚਲਾਉਂਦੇ ਆਂਗੇ। ਤਾਂ ਇਸ ਦੇ ਨਾਲ ਹੀ ਨੈਕਸਟ ਕੁਐਸਚਨ ਹੈ ਆਪਣਾ, ਇਹਨਾਂ ਵਿੱਚੋਂ ਕਿਹੜੀ ਬਿਮਾਰੀ ਉੱਲੀ ਦੇ ਕਾਰਨ ਹੁੰਦੀ ਹੈ? ਚਾਰ ਆਪਸ਼ਨ ਨੇ, ਦਾਦ, ਹੈਜਾ, ਤਪਦਿਕ ਜਾਂ ਕੋਵਿਡ-19। ਤਾਂ ਇਸ ਕੁਐਸਚਨ ਦਾ ਰਾਈਟ ਆਨਸਰ ਹੈ ਆਪਸ਼ਨ ਨੰਬਰ ਫਸਟ। ਉੱਲੀ ਦੇ ਕਾਰਨ ਕਿਹੜੀ ਬਿਮਾਰੀ ਹੁੰਦੀ ਹੈਗੀ? ਤਾਂ ਦਾਦ ਦੀ। ਜਿਵੇਂ ਕਿ ਆਪਾਂ ਕਈ ਵਾਰ ਪੰਜਾਬੀ ਲੋਕ ਉਹਨੂੰ ਦੱਦਰ ਵੀ ਕਹਿ ਦਿੰਦੇ ਨੇ। ਪਹਿਲਾਂ ਉਹ ਰਾਊਂਡ ਸ਼ੇਪ ਦੇ ਵਿੱਚ ਰੈੱਡ ਰੈੱਡ ਪਾਰਟ ਹੋ ਜਾਂਦਾ, ਤਾਂ ਉਸ ਨੂੰ ਕੀ ਕਿਹਾ ਜਾਂਦਾ ਹੈ? ਦਾਦ। ਤਾਂ ਇਸ ਦੇ ਨਾਲ ਹੀ ਨੈਕਸਟ ਅਗਲਾ ਕੁਐਸਚਨ ਹੈ, ਡੈਸ਼ ਸਿੱਖਾਂ ਦੀ ਪਹਿਚਾਣ ਨੂੰ ਵੱਖਰੀ ਪਹਿਚਾਣ ਖਾਲਸੇ ਦੀ ਜਨਮ ਭੂਮੀ ਹੈ। ਤਖਤ ਸ੍ਰੀ ਦਮਦਮਾ ਸਾਹਿਬ, ਫਤਿਹਗੜ੍ਹ ਸਾਹਿਬ, ਦੁੱਖ ਨਿਵਾਰਨ ਸਾਹਿਬ ਜਾਂ ਤਖਤ ਕੇਸਗੜ੍ਹ ਸਾਹਿਬ। ਤਾਂ ਇਸ ਕੁਐਸਚਨ ਦਾ ਰਾਈਟ ਆਨਸਰ ਹੈ ਆਪਸ਼ਨ ਨੰਬਰ ਫੋਰਥ, ਤਖਤ ਸ੍ਰੀ ਕੇਸਗੜ੍ਹ ਸਾਹਿਬ ਜੀ ਸਿੱਖਾਂ ਦੀ ਪਹਿਚਾਣ ਜਾਂ ਵੱਖਰੀ ਪਹਿਚਾਣ ਜਾਂ ਖਾਲਸੇ ਦੀ ਜਨਮ ਭੂਮੀ ਹੈ। ਤਾਂ ਇਸ ਦੇ ਨਾਲ ਹੀ ਨੈਕਸਟ ਕੁਐਸਚਨ ਹੈ ਅਗਲਾ, ਕਿਸ ਸਿੱਖ ਗੁਰੂ ਨੇ ਆਨੰਦ ਕਾਰਜ ਸ਼ੁਰੂ ਕੀਤੇ, ਜੋ ਕਿ ਇੱਕ ਵਿਸ਼ੇਸ਼ ਪ੍ਰਕਾਰ ਦੀ ਵਿਆਹ ਦੀ ਰਸਮ ਹੈ? ਸੀ ਸੌਰੀ, ਸ਼੍ਰੀ ਗੁਰੂ ਅੰਗਦ ਜੀ, ਸ਼੍ਰੀ ਗੁਰੂ ਅਮਰਦਾਸ ਜੀ, ਸ਼੍ਰੀ ਗੁਰੂ ਹਰਗੋਬਿੰਦ ਜੀ, ਸ਼੍ਰੀ ਗੁਰੂ ਹਰਕ੍ਰਿਸ਼ਨ ਜੀ। ਤਾਂ ਇਸ ਕੁਐਸਚਨ ਦਾ ਰਾਈਟ ਆਨਸਰ ਹੈ ਆਪਸ਼ਨ ਨੰਬਰ ਸੈਕਿੰਡ, ਸ਼੍ਰੀ ਗੁਰੂ ਅਮਰਦਾਸ ਜੀ। ਤਾਂ ਇਸ ਦੇ ਨਾਲ ਹੀ ਨੈਕਸਟ ਅਗਲਾ ਕੁਐਸਚਨ ਹੈ, ਦੁਨੀਆ ਦਾ ਸਭ ਤੋਂ ਵੱਡਾ ਸੋਲਰ ਟਰੀ ਭਾਰਤ ਦੇ ਕਿਸ ਰਾਜ ਵਿੱਚ ਸਥਾਪਿਤ ਕੀਤਾ ਗਿਆ ਹੈ? ਦੁਨੀਆ ਦਾ ਸਭ ਤੋਂ ਵੱਡਾ ਸੋਲਰ ਟਰੀ ਭਾਰਤ ਦੇ ਕਿਸ ਰਾਜ ਵਿੱਚ ਸਥਾਪਿਤ ਕੀਤਾ ਗਿਆ ਹੈ? ਉੱਤਰਾਖੰਡ, ਅਸਾਮ, ਪੱਛਮੀ ਬੰਗਾਲ ਜਾਂ ਰਾਜਸਥਾਨ? ਤਾਂ ਇਸ ਕੁਐਸਚਨ ਦਾ ਰਾਈਟ ਆਨਸਰ ਹੈ ਆਪਸ਼ਨ ਨੰਬਰ ਥਰਡ, ਪੱਛਮੀ ਬੰਗਾਲ ਦੇ ਵਿੱਚ ਭਾਰਤ ਦਾ ਸਭ ਤੋਂ ਵੱਡਾ ਸੋਲਰ ਟਰੀ ਸਥਾਪਿਤ ਕੀਤਾ ਗਿਆ ਹੈ। ਤਾਂ ਇਸ ਦੇ ਨਾਲ ਹੀ ਨੈਕਸਟ ਅਗਲਾ ਕੁਐਸਚਨ ਹੈ, ਪੰਜਾਬ ਵਿੱਚ ਕਿਹੜੀਆਂ ਦੋ ਫਸਲਾਂ ਦੀ ਸਭ ਤੋਂ ਵੱਧ ਖੇਤੀ ਕੀਤੀ ਜਾਂਦੀ ਹੈ? ਬਾਜਰਾ ਮੱਕੀ, ਝੋਨਾ ਮੱਕੀ ਜਾਂ ਝੋਨਾ ਬਾਜਰਾ ਜਾਂ ਕਣਕ ਝੋਨਾ। ਤਾਂ ਇਸ ਕੁਐਸਚਨ ਦਾ ਆਨਸਰ ਤਾਂ ਲਗਭਗ ਸਾਰੇ ਸਟੂਡੈਂਟਸ ਨੂੰ ਪਤਾ ਹੀ ਹੋਵੇਗਾ, ਆਪਸ਼ਨ ਨੰਬਰ ਫੋਰਥ, ਕਣਕ ਤੇ ਝੋਨਾ। ਨੈਕਸਟ ਕੁਐਸਚਨ ਅਗਲਾ, ਪਟਚਿੱਤਰ ਕਲਾ ਦਾ ਮੂਲ ਹੇਠਾਂ ਦਿੱਤਿਆਂ ਵਿੱਚੋਂ ਕਿਹੜੇ ਰਾਜ ਵਿੱਚ ਹੈ? ਪਟਚਿੱਤਰ ਕਲਾ ਦਾ ਮੂਲ ਹੇਠਾਂ ਦਿੱਤਿਆਂ ਵਿੱਚੋਂ ਕਿਹੜੇ ਰਾਜ ਵਿੱਚ ਹੈ? ਉੜੀਸਾ, ਅਸਾਮ, ਉੱਤਰਾਖੰਡ ਜਾਂ ਆਂਧਰ ਪ੍ਰਦੇਸ਼।
ਤਾਂ ਇਸ ਕੁਐਸਚਨ ਦਾ right answer Orissa, option number first. ਤਾਂ ਇਸ ਦੇ ਨਾਲ ਹੀ ਨੈਕਸਟ ਕੁਐਸਚਨ ਅਗਲਾ, ਸੈਂਟਰ ਅਸੈਂਬਲੀ ਵਿੱਚ ਬਟੁਕੇਸ਼ਵਰ ਦੱਤ ਦੇ ਨਾਲ ਕਿਸਨੇ ਬੰਬ ਸੁੱਟਿਆ? ਸੈਂਟਰ ਅਸੈਂਬਲੀ ਵਿੱਚ ਬਟੁਕੇਸ਼ਵਰ ਦੱਤ ਦੇ ਨਾਲ ਕਿਸਨੇ ਬੰਬ ਸੁੱਟਿਆ? ਰਾਜਗੁਰੂ, ਭਗਤ ਸਿੰਘ, ਸੁਖਦੇਵ ਜਾਂ ਲਾਲਾ ਲਾਜਪਤ ਰਾਏ? ਤਾਂ ਇਸ ਕੁਐਸਚਨ ਦਾ ਰਾਈਟ ਆਨਸਰ ਹੈ ਆਪਸ਼ਨ ਨੰਬਰ ਸੈਕਿੰਡ, ਭਗਤ ਸਿੰਘ ਅਤੇ ਬਟੁਕੇਸ਼ਵਰ ਦੱਤ ਨੇ ਸੈਂਟਰਲ ਅਸੈਂਬਲੀ ਦੇ ਵਿੱਚ ਬੰਬ ਸੁੱਟਿਆ ਸੀਗਾ। ਤਾਂ ਇਸ ਦੇ ਨਾਲ ਹੀ ਨੈਕਸਟ ਅਗਲਾ ਕੁਐਸਚਨ ਹੈ, ਭਾਰਤੀ ਸੰਵਿਧਾਨ ਦਾ ਹੇਠਾਂ ਦਿੱਤਿਆਂ ਵਿੱਚੋਂ ਕਿਹੜਾ ਅਨੁਛੇਦ ਰਾਜਾਂ ਨੂੰ ਗ੍ਰਾਮ ਪੰਚਾਇਤ ਨੂੰ ਗਠਿਤ ਕਰਨ ਅਤੇ ਉਹਨਾਂ ਨੂੰ ਸ਼ਕਤੀ ਦੇਣ ਦਾ ਨਿਰਦੇਸ਼ ਦਿੰਦਾ ਹੈ? ਅਨੁਛੇਦ 32, ਆਰਟੀਕਲ 36, 38 ਜਾਂ 40? ਤਾਂ ਇਸ ਕੁਐਸਚਨ ਦਾ ਰਾਈਟ ਆਨਸਰ ਹੈ ਆਪਸ਼ਨ ਨੰਬਰ 4th, article 40। ਜਿਹੜਾ ਆਰਟੀਕਲ 40 ਹੈਗੀ, ਇਹ ਕਿਹੜੇ ਭਾਗ ਦੇ ਵਿੱਚ ਹੈ ਜਾਂ ਇਹ ਕਿਹਦੇ ਵਿੱਚ ਹੈਗਾ? ਤਾਂ ਰਾਜਾਂ ਦੇ ਨੀਤੀ ਨਿਰਦੇਸ਼ਕ ਸਿਧਾਂਤਾਂ ਦੇ ਵਿੱਚ ਪੰਚਾਇਤੀ ਰਾਜ, ਯਾਨੀ ਕਿ ਆਰਟੀਕਲ 40 ਦਾ ਜ਼ਿਕਰ ਕੀਤਾ ਗਿਆ ਹੈ, ਜੋ ਕਿ ਪੰਚਾਇਤੀ ਰਾਜ ਤੋਂ ਸੰਬੰਧਿਤ ਹੈ। ਤਾਂ ਇਸ ਦੇ ਨਾਲ ਹੀ ਨੈਕਸਟ ਅਗਲਾ ਕੁਐਸਚਨ ਹੈਗਾ, ਮੱਧਵਰਤੀ ਅਤੇ ਜ਼ਿਲ੍ਹਾ ਪੱਧਰ ਤੇ ਪੰਚਾਇਤ ਦੇ ਚੇਅਰਮੈਨ ਡੈਸ਼ ਹਨ। ਮੱਧਵਰਤੀ ਅਤੇ ਜ਼ਿਲ੍ਹਾ ਪੱਧਰ ਤੇ ਪੰਚਾਇਤ ਦੇ ਚੇਅਰਪਰਸਨ ਡੈਸ਼ ਸਿੱਧੇ ਲੋਕਾਂ ਦੁਆਰਾ ਚੁਣੇ ਜਾਂਦੇ ਹਨ, ਪੰਚਾਇਤ ਮੈਂਬਰਾਂ ਦੁਆਰਾ ਚੁਣੇ ਜਾਂਦੇ ਹਨ, ਰਾਜ ਵਿਧਾਨ ਸਭਾ ਦੁਆਰਾ ਚੁਣੇ ਜਾਂਦੇ ਹਨ ਜਾਂ ਰਾਜ ਸਭਾ ਦੁਆਰਾ ਰਾਜਪਾਲ ਦੁਆਰਾ ਨਾਮਜ਼ਦ ਕੀਤੇ ਜਾਂਦੇ ਹਨ। ਤਾਂ ਇਸ ਕੁਐਸਚਨ ਦਾ ਰਾਈਟ ਆਨਸਰ ਹੈ ਆਪਸ਼ਨ ਨੰਬਰ ਸੈਕਿੰਡ, ਜਿਹੜੇ ਮੱਧਵਰਤੀ ਅਤੇ ਜ਼ਿਲ੍ਹਾ ਪੱਧਰ ਤੇ ਪੰਚਾਇਤ ਦੇ ਚੇਅਰਪਰਸਨ ਹੁੰਦੇ ਨੇ, ਉਹ ਪੰਚਾਇਤ ਮੈਂਬਰਾਂ ਦੁਆਰਾ ਚੁਣੇ ਜਾਂਦੇ ਹਨ। ਤਾਂ ਇਸ ਦੇ ਨਾਲ ਹੀ ਜੇਕਰ ਤੁਹਾਨੂੰ ਅੱਜ ਦੀ ਕਲਾਸ ਵਧੀਆ ਲੱਗ ਰਹੀ ਹੈ ਤਾਂ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਤਾਂ ਇਸ ਦੇ ਨਾਲ ਹੀ ਅਗਲਾ ਕੁਐਸਚਨ ਆਪਾਂ ਕਰਦੇ ਆਂਗੇ, ਡੈਸ਼ ਅਦਾਲਤ ਦਾ ਹੁਕਮ ਹੁੰਦਾ ਹੈ ਜੋ ਹੇਠਲੀਆਂ ਅਦਾਲਤ ਜਾਂ ਪਬਲਿਕ ਅਥਾਰਟੀ ਨੂੰ ਸਹੀ ਤਰੀਕੇ ਨਾਲ ਅਧਿਕਾਰਤ ਡਿਊਟੀ ਕਰਨ ਦਾ ਆਦੇਸ਼ ਦਿੰਦਾ ਹੈ। ਚਾਰ ਆਪਸ਼ਨ ਨੇ, ਮੈਂਡਾਮਸ ਦੀ ਰਿਟ, ਕਿਓ ਵਾਰੰਟੋ ਦੀ ਰਿਟ, ਹੈਬੀਅਸ ਕਾਰਪਸ ਦੀ ਰਿਟ ਜਾਂ ਮਨਾਹੀ ਦੀ ਰਿਟ। ਤਾਂ ਇਸ ਕੁਐਸਚਨ ਦਾ ਰਾਈਟ ਆਨਸਰ ਹੈ ਆਪਸ਼ਨ ਨੰਬਰ ਫਸਟ, ਮੈਂਡਾਮਸ ਦੀ ਰਿਟ। ਨੈਕਸਟ ਕੁਐਸਚਨ ਅਗਲਾ, ਮਨੁੱਖੀ ਦਿਲ ਵਿੱਚ ਕਿੰਨੇ ਖਾਨੇ ਹੁੰਦੇ ਹਨ? ਮਨੁੱਖੀ ਦਿਲ ਵਿੱਚ ਕਿੰਨੇ ਖਾਨੇ ਹੁੰਦੇ ਹਨ? 3, 2, 1 ਜਾਂ 4?
ਤਾਂ ਇਸ ਕੁਐਸਚਨ ਦਾ ਰਾਈਟ ਆਨਸਰ ਹੈ ਆਪਸ਼ਨ ਨੰਬਰ 4th, ਮਨੁੱਖੀ ਦਿਲ ਵਿੱਚ ਚਾਰ ਖਾਨੇ ਹੁੰਦੇ ਹਨ। ਤਾਂ ਇਸ ਦੇ ਨਾਲ ਹੀ ਅੱਜ ਦੀ ਕਲਾਸ ਆਪਣੀ ਇੱਥੇ ਹੀ ਖਤਮ ਹੁੰਦੀ ਹੈ। ਜੇਕਰ ਤੁਹਾਨੂੰ ਕਲਾਸ ਵਧੀਆ ਲੱਗੀ ਹੈ ਤਾਂ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਅਤੇ ਕਮੈਂਟ ਵੀ ਜ਼ਰੂਰ ਕਰਿਆ ਕਰੋ। ਤਾਂ ਇਸ ਦੇ ਨਾਲ ਹੀ ਅੱਜ ਦੀ ਕਲਾਸ ਆਪਾਂ ਇੱਥੇ ਹੀ ਸਮਾਪਤ ਕਰਦੇ ਹਾਂ। ਨੈਕਸਟ ਕਲਾਸ ਦੇ ਵਿੱਚ ਹੋਰ ਤੋਂ ਵਧੀਆ ਤੋਂ ਵਧੀਆ ਕੁਐਸਚਨ ਲੈ ਕੇ ਆਵਾਂਗੇ। ਇਹ ਸਾਰੇ ਕੁਐਸਚਨ ਆਪਾਂ ਪ੍ਰੀਵੀਅਸ ਈਅਰ ਪੇਪਰਾਂ ਦੇ ਵਿੱਚੋਂ ਹੀ ਕੀਤੇ ਗਏ ਨੇਗੇ। ਤਾਂ ਇਸ ਦੇ ਨਾਲ ਹੀ ਅੱਜ ਦੀ ਕਲਾਸ ਇੱਥੇ ਹੀ ਸਮਾਪਤ ਕਰਦੇ ਹਾਂ। ਧੰਨਵਾਦ ਜੀ।